ਕਿ ਮੋਢਿਆਂ ਤੇ ਜ਼ਿੰਮੇਵਾਰੀ ਹੁੰਦੀ ਹੈ, ਸਿਰ ਤੇ ਤਾਜ ਨਹੀਂ ਹੁੰਦਾ। ਸਿਆਸਤ ਵਿੱਚ ਸੇਵਾ ਹੁੰਦੀ ਹੈ, ਰਾਜ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸਿੱਧੂ। ਸ਼ੇਅਰ ਨਜ਼ਰ ਵੀਡੀਓ ਕੋ ਸਭ ਤੋਂ ਸਾਥੀਓ, ਬਲਾਚੌਰ ਵਿਖੇ ਆ ਔਰ ਨਗਰ ਕੌਂਸਲ ਦੀਆਂ ਚੋਣਾਂ ਜ਼ੋਰਾਂ ਤੇ ਆ, ਇਸ ਕਦਰ ਜ਼ੋਰਾਂ ਤੇ ਆ ਕਿ ਪੰਜਾਬ ਦੇ ਸੀਐਮ ਵੀ ਜਿਹੜੇ ਅੰਮ੍ਰਿਤਸਰ ਵਿਖੇ ਉਤਰ ਚੁੱਕੇ ਆ। ਤਾਂ ਵੱਡੀ ਫਾਈਟ ਜਿਹੜੀ ਹੈ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਕਾਰ ਦੇਖੀ ਜਾ ਰਹੀ ਹੈ। ਇਸ ਸਮੇਂ ਇੱਕ ਤੇ ਦੋ ਨੰਬਰ ਵਾਰਡ ਵਿੱਚ ਡੋਰ-ਟੁ-ਡੋਰ ਕਰਨ ਅਜੇ ਮੰਗੂਪੁਰ ਪਹੁੰਚੇ ਹੋਏ ਨੇ, ਜੋ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ। ਮੰਗੂਪੁਰ ਸਾਹਿਬ, ਕੀ ਲੱਗਦਾ ਕਾਂਗਰਸ ਦਾ ਜਹਾਜ਼ ਜਿਹੜਾ ਬੰਦਰਗਾਹ ਤੇ ਲੱਗੂਗਾ ਕਿ ਨਹੀਂ?
ਸੌ ਪਰਸੈਂਟ ਜਿਹੜਾ ਕਾਂਗਰਸ ਦਾ ਜਹਾਜ਼ ਹੈ, ਸਭ ਤੋਂ ਪਹਿਲਾਂ ਉਹਦੀ ਸ਼ੁਰੂਆਤ ਵਾਰਡ ਨੰਬਰ ਇੱਕ ਤੋਂ ਹੋਊਗੀ, ਜਿੱਥੇ ਸਾਡੇ ਮੈਡਮ ਖੜੇ ਬਲਜੀਤ ਕੌਰ ਜੀ।
ਜੀ।
ਉਸ ਤੋਂ ਬਾਅਦ ਦੂਜੇ ਨੰਬਰ ਤੇ ਉਹ ਜਹਾਜ਼ ਪਹੁੰਚਦਾ ਪਹੁੰਚਦਾ ਲਾਲ ਬਹਾਦਰ ਗਾਂਧੀ ਜੀ। ਆ ਤੁਸੀਂ ਦੇਖੋ ਕਿ ਇਹ ਦੋਨੋਂ ਸੀਟਾਂ ਰਿਕਾਰਡ ਮਾਰਜਨ ਦੇ ਨਾਲ ਕਾਂਗਰਸ ਨੇ ਜਿੱਤਣੀਆਂ ਹੈਗੀਆਂ।
ਚੱਲ ਚਲਦੇ ਚਲਦੇ ਗੱਲ ਕਰ ਲਈਏ ਜੀ।
ਔਰ ਜਿਹੜਾ ਮੌਜੂਦਾ ਸਰਕਾਰ ਸਾਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦੀ, ਝੂਠੇ ਪਰਚਿਆਂ ਦੀ ਕੋਸ਼ਿਸ਼ ਕਰਦੀ ਹੈ, ਉਹਨੂੰ ਲੋਕੀ ਨਕਾਮਦੇ ਹੋਏ ਇੱਕ ਇੱਕ ਵੋਟ ਜਿਹੜੀ ਹੈਗੀ ਉਹ ਕਾਂਗਰਸ ਨੂੰ ਪਾਉਂਗੇ। ਔਰ ਕੱਲ ਤੋਂ ਲੋਕਾਂ ਵਿੱਚ ਰੋਸ਼ ਬਹੁਤ ਹੈ ਕਿ ਠੀਕ ਹੈ, ਅਗਰ ਕੋਈ ਗਰੀਬ ਆਦਮੀ ਹੈ, ਮਾਤੜ ਆਦਮੀ ਹੈ, ਬਾਬਾ ਸਾਹਿਬ ਅੰਬੇਦਕਰ ਨੇ ਕਨਸਟੀਟਿਊਸ਼ਨ ਵਿੱਚ ਰਾਈਟ ਦਿੱਤਾ ਇਲੈਕਸ਼ਨ ਲੜਨ ਦਾ ਤੇ ਵੋਟ ਪਾਉਣ ਦਾ, ਵੋਟ ਪਾ ਕੇ ਲੋਕੀ ਚੁਣੂਗੇ। ਔਰ ਲੋਕਾਂ ਦਾ ਮਨ ਬਣ ਚੁੱਕਾ, ਉਹਨਾਂ ਨੇ ਇੱਕ ਇੱਕ ਵੋਟ ਜਿਹੜੀ ਹੈਗੀ ਆ ਸਾਡੇ ਦੋਨੋਂ ਕੈਂਡੀਡੇਟਸ ਨੂੰ ਪਾਣੀ ਹੈ।
ਆ ਚਲਦੇ ਚਲਦੇ ਗਲੀਆਂ 'ਚ ਮੈਨੂੰ ਸਮੈਲ ਆ ਰਹੀ ਕਿ ਤੁਹਾਨੂੰ ਵੀ ਆ ਰਹੀ ਆ?
ਆ ਜਿਹੜੀ ਦੇਖੋ ਹੁਣ ਗਲੀਆਂ ਓਪਨ ਹੈਗੀਆਂ, ਇਹਦੇ ਵਿੱਚ ਥੋੜੀ ਮੋਟੀ ਸਮੈਲ ਤਾਂ ਆਂਦੀ ਹੁੰਦੀ ਹੈ ਸੂਰੀ ਸਾਹਿਬ, ਪਰ ਐਂ ਦੇਖੋ ਤੁਹਾਨੂੰ ਕੋਈ ਟੋਇਆ ਨਹੀਂ ਲੱਭਦਾ ਹੋਣਾ। ਆ ਸਾਰੇ ਦਾ ਸਾਰਾ ਜਿਹੜਾ ਵਿਕਾਸ ਹੈ ਗਾਂਧੀ ਸਾਹਿਬ ਨੇ ਆਪਣੇ ਟਾਈਮ ਕੀਤਾ ਹੋਇਆ, ਇੱਥੋਂ ਲੰਘਣਾ ਔਖਾ ਹੁੰਦਾ ਸੀਗਾ।
ਠੀਕ ਹੈ ਜੀ।
ਹਜੇ ਤਾਂ ਤੁਸੀਂ ਦੇਖਦੇ ਸਾਡੇ ਵੱਲ ਹੈ, ਜਾਂਦੇ ਸਿੱਧੇ ਪਏ ਹੈ, ਕਿਉਂਕਿ ਤੁਹਾਨੂੰ ਪਤਾ ਕਿ ਗਲੀ ਬਹੁਤ ਵਧੀਆ ਬਣੀ ਹੋਈ ਹੈਗੀ ਹੈ। ਪਰ ਆ ਸਮੈਲ ਤਾਂ ਆਉਂਦੀ ਪਈ ਹੈ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਇਹਨਾਂ ਤੋਂ ਸਿਰਫ ਸਾਫ਼ ਸਫਾਈ ਦਾ ਕੰਮ ਸੀਗਾ, ਉਹ ਵੀ ਇਹਨਾਂ ਤੋਂ ਹੁੰਦਾ ਨਹੀਂ ਪਿਆ ਹੈਗਾ। ਉਹ ਕੰਮ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ ਨਾ। ਡਿਵੈਲਪਮੈਂਟ ਦਾ ਕੰਮ ਤਾਂ ਲਗਭਗ ਅਸੀਂ ਕੰਪਲੀਟ ਕਰੇ ਚੁੱਕੇ ਸੀਗੇ।
ਅੱਛਾ, ਲੋਕਾਂ ਦੇ ਮੱਥੇ ਤੇ ਕਦ ਤੱਕ ਤਿਉੜੀ ਪੈਂਦੀ ਰਹੇਗੀ ਕਿ ਸੁਣਵਾਈ ਨਹੀਂ ਹੋ ਰਹੀ? ਇਹਨਾਂ ਦੇ ਚਿਹਰੇ ਤੇ ਸਮਾਈਲ ਕਦ ਆਵੇਗੀ
ਕਿਹਨਾਂ ਦੇ ਚਿਹਰੇ ਤੇ ਸਮਾਈਲ?
ਆਮ ਲੋਕਾਂ ਦੇ ਚਿਹਰੇ ਤੇ?
ਦੇਖੋ, ਜਦ ਆ ਕੈਂਡੀਡੇਟਸ ਨੇ ਜਿੱਤਿਆ ਨਾ, ਲੋਕਾਂ ਦੇ ਅੱਜ ਚਿਹਰੇ ਤੇ ਸਮਾਈਲ ਤਾਂ ਨਹੀਂ ਹੈਗੀ ਕਿਉਂਕਿ ਉਹ ਪਰੇਸ਼ਾਨ ਹੈ ਮੌਜੂਦਾ ਸਰਕਾਰ ਤੋਂ। ਜਿਹੜਾ ਬਦਲਾਵ ਦੇ ਨਾਮ ਤੇ ਲੋਕਾਂ ਨੇ ਬੜੀ ਆਸਾ ਦੇ ਨਾਲ ਆ ਸਰਕਾਰ ਚੁਣੀ ਸੀਗੀ, ਉਹਨਾਂ ਨੂੰ ਉਮੀਦ ਸੀਗੀ ਕਿ ਕੁਛ ਆ ਨਵਾਂ ਕਰੂੰਗੇ, ਪਰ ਨਵਾਂ ਤਾਂ ਇਹਨਾਂ ਨੇ ਕੁਛ ਵੀ ਨਹੀਂ ਕੀਤਾ ਹੈਗਾ।
ਪਰ ਤੁਹਾਡੇ ਵਿਰੋਧੀ ਕਹਿੰਦੇ ਆਪ ਦਾ ਆਪ ਦੀ ਸਰਕਾਰ, ਆਪ ਦਾ ਐਮਐਲਏ, ਆਪ ਦਾ ਐਮਸੀ, ਇੱਕ ਤਰੀਕੇ ਨਾਲ ਉਹ ਸਮਝਾ ਰਹੇ ਆ, ਡਰਾ ਰਹੇ ਆ, ਕੀ ਕਹਿਣਾ ਚਾਹੁੰਦੇ ਆ ਉਹ?
ਦੇਖੋ, ਜਿਹੜਾ ਉਹ ਕਹਿੰਦੇ ਆਪ ਦੀ ਸਰਕਾਰ, ਆਪ ਦਾ ਐਮਸੀ, ਉਹਨਾਂ ਨੂੰ ਐ ਪੁੱਛੋ, ਜਦ ਸਰਕਾਰ ਬਣਾਏ ਹੋਏ ਤੁਹਾਤੋਂ ਕੁਝ ਨਹੀਂ ਹੋਇਆ ਤਿੰਨ ਸਾਲਾਂ ਵਿੱਚ, ਹੁਣ ਤੁਸੀਂ ਐਮਸੀ ਬਣਾ ਕੇ ਕਿਹੜਾ ਖੰਭਾ ਜਿਹੜਾ ਪੱਟ ਕੇ ਸਾਈਡ ਨੂੰ ਰੱਖਣਾ? ਇਹਨਾਂ ਤੋਂ ਕੋਈ ਉਮੀਦ ਨਹੀਂ ਹੈਗੀ ਲੋਕਾਂ ਨੂੰ ਕਿ ਆ ਕੋਈ ਕੰਮ ਕਰੂੰਗੇ ਹੈਗੇ। ਇਸੇ ਕਰਕੇ ਲੋਕਾਂ ਦੇ ਰੋਸ਼ ਦੇ ਤੌਰ ਤੇ ਲੋਕੀ ਐਤਕੀ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਪਾਇਆ ਚਾਹੁੰਦੇ। ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਬੀਬੀਆਂ ਨੂੰ ਵਾਅਦਾ ਕੀਤਾ ਸੀਗਾ, ਉਹ ਵਾਅਦਾ ਪੂਰਾ ਨਾ ਕੀਤੇ ਦਾ ਜਿਹੜਾ ਜਵਾਬ ਹੈ ਉਹ ਲੋਕਾਂ ਨੇ ਦੇਣਾ।
ਜੀ ਜੀ ਜੀ।
ਉਹ ਲੋਕਾਂ ਨੇ ਹੁਣ ਜਿਹੜਾ ਜਵਾਬ ਹੈਗਾ ਚੰਗੇ ਤਰੀਕੇ ਵਜਾ ਕੇ ਠੋਕ ਕੇ ਦੇਣਾ ਹੈਗਾ ਇਹਨਾਂ ਨੂੰ।
ਪਰ ਦੇਖੋ, ਐਮਐਲਏ ਆਮ ਆਦਮੀ ਪਾਰਟੀ ਦੇ ਆ, ਤੁਹਾਡੇ ਐਮਸੀ ਜਿੱਤ ਜਾਂਦੇ, ਤੁਹਾਡਾ ਪ੍ਰਧਾਨ ਬਣ ਜਾਂਦਾ, ਲੋਕਾਂ ਦੇ ਮਨ 'ਚ ਸ਼ੰਕਾ ਹੈ ਕਿਤੇ ਕੰਮ ਤਾਂ ਨਹੀਂ ਰੁਕ ਜਾਣਗੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕਿਉਂਕਿ ਕੌਂਸਲ ਅਸੀਂ ਪਹਿਲਾਂ ਵੀ ਰਨ ਕੀਤੀ ਹੋਈ ਹੈ। ਨਾਲੇ ਦੇਖੋ, ਜਿਹੜਾ ਵਿਕਾਸ ਹੈ, ਜਿਹੜਾ ਕੌਂਸਲ ਹੈਗਾ, ਆਹ ਪੈਸਾ ਐਮਐਲਏ ਨੇ ਆਪਣੀ ਜੇਬ ਤੋਂ ਲਿਆ ਕੇ ਨਹੀਂ ਦੇਣਾ ਹੈਗਾ।
ਹੂੰ
ਆਹ ਇੱਕ ਫੰਡ ਹੈ ਜਿਹੜਾ ਰਿਲੀਜ਼ ਹੋਣਾ। ਬ੍ਰਦਰ, ਕੀ ਹਾਲ ਚਾਲ ਹੈ?
ਜੀ ਜੀ ਜੀ।
ਠੀਕ ਹੈ। ਆ ਜਿਹੜਾ ਫੰਡ ਹੈ ਉਹ ਰਿਲੀਜ਼ ਹੋਣਾ, ਉਹ ਰਿਲੀਜ਼ ਹੋ ਕੇ ਸਾਨੂੰ ਪਤਾ ਉਹ ਕਿੱਦਾਂ ਲੈ ਕੇ ਆਣਾ। ਅਗਰ ਐਮਐਲਏ ਸਾਹਿਬ ਨੇ ਫੰਡ ਲੈ ਕੇ ਆਣਾ, ਪਿਛਲੇ ਤਿੰਨ ਸਾਲਾਂ ਵਿੱਚ ਲੈ ਕੇ ਆ ਜਾਂਦੇ ਬਲਾਚੌਰ ਤੇ। ਉਹ ਤਾਂ ਜਿਹੜਾ ਕਾਂਗਰਸ ਦੇ ਟਾਈਮ ਤੇ ਫੰਡ ਆਇਆ ਵੀ ਹੋਇਆ ਸੀਗਾ, ਉਹ ਵੀ ਇਹਨਾਂ ਤੋਂ ਖਰਚ ਨਹੀਂ ਹੋਇਆ। ਸਾਨੂੰ ਆ ਤਰੀਕਾ ਪਤਾ, ਸਾਡੀ ਟੀਮ ਨੂੰ ਪੈਸੇ ਲਿਆਣੇ ਵੀ ਆਉਂਦੇ ਔਰ ਖਰਚਣੇ ਵੀ ਆਉਂਦੇ ਆ। ਅਸੀਂ ਆ ਦੋਨੋਂ ਕੰਮ ਜਿਹੜੇ ਹੈਗੇ ਆਪਣੀ ਟੀਮ ਨਾਲ ਮਿਲ ਕੇ ਕਰ ਲਾਂਗੇ। ਭਾਈ ਧਿਆਨ ਰੱਖਿਓ ਜੀ।
ਜੀ, ਜੇ ਕੋਈ ਅੜਕੇ ਆਏ ਫਿਰ ਉਹਦੇ ਲਈ ਤਿਆਰ ਹੋ?
ਬੜੀ
ਕਿਉਂਕਿ ਅੜਕੇ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਹੋ ਕਿ ਪਰਚੇ ਹੋ ਰਹੇ ਆ।
ਮੈਂ ਕਿਹਾ ਜੀ ਕੋਈ ਦਿੱਕਤ ਨਹੀਂ ਹੈਗੀ ਹੈ। ਮੌਜੂਦਾ ਸਰਕਾਰ ਨੇ ਪਰਚੇ ਕਰ ਦੇਣ, ਸਾਨੂੰ ਅੰਦਰ ਕਰ ਦੇਣ, ਅਸੀਂ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਆ, ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੇ ਦੁਆਰਾ ਅਸੀਂ ਚੁਣੇ ਜਾਣਾ, ਠੀਕ ਹੈ, ਔਰ ਲੋਕਾਂ ਲਈ ਹੀ ਕੰਮ ਕਰਨਾ। ਜੋ ਇਹਨਾਂ ਨੇ ਪਰਚੇ ਕਰਨੇ ਆ, ਇਹਨਾਂ ਨੇ ਚੱਕ ਕੇ ਸਾਨੂੰ ਅੰਦਰ ਕਰਨਾ, ਪਰ ਆ ਸਾਡੀ ਆਵਾਜ਼ ਨਹੀਂ ਦਬਾ ਸਕਦੇ। ਜਿੰਨੀ ਆਵਾਜ਼ ਆ ਦਬਾਉਣ ਦੀ ਕੋਸ਼ਿਸ਼ ਕਰੂੰਗੇ, ਉਨੀ ਆਵਾਜ਼ ਸਾਡੀ ਹੋਰ ਬੁਲੰਦ ਹੋਊਗੀ। ਅੱਜ ਦੇਖੋ ਇੱਧਰ ਨੂੰ ਚੱਲੋ।
ਆਓ ਜੀ ਆਓ। ਤਾਂ ਅਜੇ ਮੰਗੂਪੁਰ ਕਹਿੰਦੇ ਨੇ ਕਿ ਜਿੰਨੀ ਸਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੂਗੇ, ਕਹਿੰਦੇ ਓਨੀ ਆਵਾਜ਼ ਬੁਲੰਦ ਹੋਊਗੀ। ਬਲਾਚੌਰ ਤੋਂ ਅਜੇ ਮੰਗੂਪੁਰ ਜ਼ਿਲ੍ਹਾ ਕਾਂਗਰਸ ਪ੍ਰਧਾਨ, ਔਰ ਇਹਨਾਂ ਨੂੰ ਇੱਕ ਧਾਕੜ ਨੇਤਾ ਦੇ ਤੌਰ ਤੇ ਲੋਕ ਜਾਣਦੇ ਨੇ ਕਿ ਬੜੀ ਬੁਲੰਦੀ ਨਾਲ, ਬੜੀ ਬੇਬਾਕੀ ਨਾਲ ਆਪਣੀ ਆਵਾਜ਼ ਰੱਖਦੇ ਆ। ਬਹੁਤ ਸਾਰੇ ਲੋਕ ਜਿਹੜੇ ਤੁਸੀਂ ਇਸ ਡੋਰ-ਟੁ-ਡੋਰ ਵਿੱਚ ਦੇਖ ਪਾ ਰਹੇ ਹੋ, ਤਾਂ ਅਜੇ ਮੰਗੂਪੁਰ ਹੋਣਾ ਨੇ ਕਾਂਗਰਸ ਪਾਰਟੀ ਨੂੰ ਜ਼ਿਲ੍ਹਾ ਬਲਾਚੌਰ ਵਿੱਚ ਬੁਲੰਦੀਆਂ ਤੇ ਪਹੁੰਚਾਇਆ। ਜੀ, ਗਾਂਧੀ ਸਾਹਿਬ ਨਾਲ ਵੀ ਗੱਲਬਾਤ ਕਰ ਲਈਏ।
ਹਾਂ ਹਾਂ, ਬਿਲਕੁਲ ਬਿਲਕੁਲ, ਮੈਂ ਕਹਿ ਦਿੰਦਾ ਤੁਸੀਂ।
ਗਾਂਧੀ ਸਾਹਿਬ, ਹਾਰਾਂ ਦਾ ਬਹੁਤ ਜ਼ਿਆਦਾ ਤਾਂ ਨਹੀਂ ਹੋ ਗਿਆ?
ਨਹੀਂ ਸਰ, ਇਹ ਤਾਂ ਲੋਕਾਂ ਦਾ ਪਿਆਰ ਹੈ ਜੀ।
ਹੂੰ ਠੀਕ ਹੈ ਜੀ। ਹੁਣ ਕੀ ਤਿੰਨ ਮੁੱਦੇ ਤੁਹਾਨੂੰ, ਜੇ ਆਪਾਂ ਪਹਿਲੇ ਤਿੰਨ ਮੁੱਦਿਆਂ ਦੀ ਗੱਲ ਕਰੀਏ, ਕਿਹੜੇ ਕਿਹੜੇ ਲੱਗਦੇ ਆ
ਸਰ?
ਤੁਹਾਡੇ ਵਾਰਡ ਦੇ ਜਿਹੜੇ ਰੁਕੇ ਹੋਏ ਕੰਮ ਤੁਸੀਂ ਕਰਾਉਣਾ ਚਾਹੁੰਦੇ ਹੋ?
ਮੇਰੇ ਵਾਰਡ 'ਚ ਤਕਰੀਬਨ ਕੰਮ ਹੋਏ ਹੋਇਆ ਜੀ, ਦੋ ਤਾਂ ਟਿਊਬਵੈੱਲ ਲੱਗੇ ਹੋਏ ਆ ਜੀ ਮੇਰੇ ਰਾਜ ਵਿੱਚ।
ਹੂੰ ਠੀਕ ਹੈ ਜੀ।
ਬਾਕੀ ਕੰਮ
ਸੇਵਾ, ਵੈਸੇ ਸੇਵਾ ਕਹਿੰਦੇ ਆਪਾਂ
ਸੇਵਾ ਤਾਂ ਮੈਂ ਹਾਜ਼ਰ ਆ ਸਾਰੇ ਵਾਰਡ ਲਈ, ਸਾਰੇ ਸ਼ਹਿਰ ਲਈ ਹਾਜ਼ਰ ਆ ਜੀ।
ਜੀ।
ਹਾਂਜੀ,
ਦੱਸੋ ਕੀ ਚਾਹੁੰਦੇ, ਕੀ ਆ, ਕਰਨਾ ਕੀ ਚਾਹੁੰਦੇ ਆ?
ਤੁਸੀਂ ਦੇਖੋ, ਕੰਮ ਤਾਂ ਪਹਿਲੇ ਹੋਏ ਹੋਇਆ ਜੀ, ਚੌਧਰੀ ਸਾਹਿਬ ਨੇ ਪਹਿਲੇ ਕਰਾ ਦਿੱਤੇ ਕੰਮ ਤਾਂ ਜੀ।
ਹੂੰ
ਆਮ ਵਾਲਿਆਂ ਦਾ ਤਾਂ ਕੋਈ ਕੰਮੇ ਨਹੀਂ ਰਹਿ ਗਿਆ ਜੀ।
ਹੂੰ ਜੀ। ਇਹ ਵਾਰਡ ਤੁਹਾਡਾ ਕਿ ਮੈਡਮ ਦਾ ਜੀ?
ਸਾਡੇ ਆ ਜੀ ਬਾਹਰ।
ਆ ਲਓ ਜੀ, ਆ ਮੋਹਰ ਲੱਗ ਗਈ।
ਹਾਂ, ਆਹ ਵਾਰਡ ਸਾਡੇ ਆ। ਹਾਂ,
ਬਾਤੇ ਕੀ ਕਹੋਗੇ ਗਾਂਧੀ ਸਾਹਿਬ ਬਾਰੇ?
ਬੜੇ ਸੂਝਵਾਨ, ਵਧੀਆ ਆ ਸਾਡਾ ਬਹੁਤ ਵਧੀਆ।
ਸੂਝਵਾਨ, ਪਹਿਲਾ ਸ਼ਬਦ ਸੂਝਵਾਨ ਨਿਕਲਿਆ। ਹੂੰ
ਹਾਂ, ਵਧੀਆ ਬੱਚਾ ਸਾਡਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੁਹਾਡਾ ਆਪਣਾ ਹੀ ਹੈ?
ਦੇਖੋ ਜੀ, ਸਾ- ਇਹ ਤਾਂ ਸਾਡੇ ਹੀ ਆ।
ਆ ਪਿਆਰ ਹੈ ਜੀ, ਆ ਪਿਆਰ ਹੈ ਜਿਹੜਾ ਪਿਛਲੇ ਵੀਹ ਸਾਲਾਂ ਵਿੱਚ ਖੱਟਿਆ।
ਸਾਨੂੰ ਤਾਂ ਆਉਣ ਦੀ ਫਿਰ ਲੋੜ ਹੀ ਨਹੀਂ।
ਸਹੀ ਸਾਡੇ ਹੀ ਆ।
ਹੂੰ
ਦੇਖੋ ਨਾ, ਸਾਡਾ ਪਿਆਰ ਹੈ ਤੇ ਸਾਡੇ ਤੋਂ ਪਹਿਲਾਂ ਪਿਆਰ ਛੱਡ ਕੇ ਤਾਂ ਸਾਡਾ ਬੱਚਾ ਆ।
ਹੂੰ ਖੁਸ਼ ਹੋ ਇਹਨਾਂ ਦੇ ਕੰਮ ਤੋਂ?
ਜਿਹੜੀ ਗੱਲ ਅਸੀਂ ਬਹੁਤ ਖੁਸ਼ ਆ।
ਕਿੰਨੇ ਨੰਬਰ ਦਿੰਦੇ ਫਿਰ ਸੌ ਚੋਂ?
ਅਸੀਂ ਪੂਰੇ ਨੰਬਰ।
ਲਓ ਜੀ, ਪਾਸ ਹੋ ਗਏ ਤੁਸੀਂ।
ਲੈ ਤਾਂ ਜੀ ਲੈ ਤਾਂ।
ਫਿਰ ਢੋਲ ਦੀ ਤਿਆਰੀ ਮੈਨੂੰ ਲੱਗਦਾ ਕਰਨੀ ਪੈਣੀ।
ਹਾਂ, very good, very good, very.
ਸਾਹਮਣੇ ਆ ਜਾਓ।
ਜੀ ਜੀ,
ਲਓ, ਆ ਫੜੋ।
ਲਓ ਜੀ, ਇਧਰਲੇ ਪਾਸੇ ਵੀ ਨੇ। ਆਓ ਜੀ ਆਓ, ਦ- ਦਿਖਾਈਏ ਡੋਰ-ਟੁ-ਡੋਰ ਕਿਵੇਂ ਕਰਦੇ ਨੇ ਔਰ ਕਿਵੇਂ ਗੱਲਬਾਤ ਹੁੰਦੀ ਹੈ।
ਆਜੋ ਭਾਜੀ।
ਜੀ ਜੀ ਮਾਤਾ ਜੀ ਆਪ ਕਹਿੰਦੇ ਮੈਨੂੰ ਹਾਰ ਫੜਾ ਦਿਓ, ਮੈਂ ਹਾਰ ਪਾਉਣਾ ਹੈ।
ਸਤਿ ਸ੍ਰੀ ਅਕਾਲ। ਹਾਂ ਹਾਂਜੀ ਹਾਂਜੀ, ਹਾਰ ਪਾਵਾਂਗੇ।
ਜੀ।
ਸਾਡੇ ਬੱਚੇ ਕਾਮਯਾਬ ਹੋਣ, ਹਾਰ ਹੋਰ ਵੀ ਪਾਵਾਂਗੇ।
ਇਹ ਤਾਂ ਮੈਨੂੰ ਵਾਰਡ ਹੀ ਤੁਹਾਡਾ ਲੱਗਦਾ ਫਿਰ ਪੱਕਾ ਹੀ ਹੈ।
ਆ ਜਾ। ਹਾਂ,
ਵਾਰਡ ਨੰਬਰ ਇਹਨਾਂ ਦਾ ਕਿੰਨਾ ਜੀ ਗਾਂਧੀ ਸਾਹਿਬ ਦਾ?
ਦੋ ਜੀ।
ਵਾਰਡ ਨੰਬਰ ਦੋ ਆ, ਬੰਦਾ ਇੱਕ ਲੱਗਦਾ ਮੈਨੂੰ ਇਹ, ਜਿਸ ਹਿਸਾਬ ਨਾਲ ਪਿਆਰ ਮਿਲ ਰਿਹਾ। ਇਹ ਤਾਂ ਕਈ ਵੇਲੇ ਲੋਕੀ ਦਰਵਾਜ਼ੇ ਹੀ ਨਹੀਂ ਖੋਲਦੇ।
ਦਰਵਾਜ਼ਾ ਕਿਉਂ ਨਹੀਂ ਖੋਲਣਾ? ਆਪਣੇ ਬੱਚਿਆਂ ਲਈ ਤਾਂ ਸਦਾ ਹੀ ਦਰਵਾਜ਼ੇ ਖੁੱਲੇ ਆ। ਹਾਂ,
ਇਹ ਕਹਿੰਦੀਆਂ ਮੈਂ ਕਹਿ ਜਿੱਤ ਗਿਆ ਤੂੰ।
ਆਪਣੇ ਬੱਚਿਆਂ ਲਈ ਤਾਂ ਸਦਾ ਹੀ ਦਰਵਾਜ਼ੇ ਖੁੱਲੇ ਆ।
ਜੀ।
ਹਾਂਜੀ।
ਕੰਮ ਕਰਾਇਆ ਇਹਨਾਂ ਨੇ?
ਹਾਂਜੀ ਹਾਂਜੀ, ਬਹੁਤ।
ਕੀ ਸੁਨੇਹਾ ਦੋਗੇ ਬਾਕੀਆਂ ਨੂੰ?
ਅਸੀਂ ਤਾਂ ਇਹੀ ਕਵਾਂਗੇ ਵੀ ਅੱਗੇ ਨਾਲ ਵੀ ਵੱਧ ਕੇ ਤਰੱਕੀ ਕਰਨ, ਆਪਣੀ ਕੰਮ ਸਾਰੇ ਕਰਨ ਜਿਹੜੇ ਰਹਿੰਦੇ ਆ।
ਹੂੰ ਵਾਰਡ ਨੰਬਰ ਦੋ ਅੱਗੇ ਨਾਲੋਂ ਦੂਣਾ ਹੋ ਕੇ ਕੰਮ ਕਰਨਾ ਪੈਣਾ ਕਹਿੰਦੇ ਆ ਜੀ। ਆਪ
Very good, very
ਆ ਜਾਓ, ਇੱਧਰ ਆ ਜਾਓ।
ਜੀ। ਔਰ ਵਾਰਡ ਨੰਬਰ ਦੋ 'ਚ ਗਾਂਧੀ ਸਾਹਿਬ ਨੂੰ ਬਹੁਤ ਭਰਮਾ ਹੁੰਗਾਰਾ ਮਿਲ ਰਿਹਾ। ਇਹ ਮੇਰੀ ਵੀ ਜ਼ਿੰਦਗੀ ਦਾ ਤਜਰਬਾ ਹੈ ਕਿ ਜਦੋਂ ਵੋਟਾਂ ਮੰਗਣ ਜਾ ਰਹੇ ਆ, ਘਰਾਂ 'ਚੋਂ ਲੋਕ ਬਾਹਰ ਆ ਕੇ ਕਹਿ ਰਹੇ ਆ ਕਿ ਸਾਡਾ ਬੱਚਾ ਹੈ ਔਰ ਕੰਮ ਕਰਾਇਆ ਇਹਨਾਂ ਨੇ। ਚਿਹਰੇ ਤੇ ਖੁਸ਼ੀ, ਕਿਸੇ ਦੇ ਪੈਰੀ ਹੱਥ ਲਾ ਰਹੇ ਆ, ਕਿਸ ਤੋਂ ਲਵਾ ਰਹੇ ਆ, ਤਾਂ ਇਹ ਆਪਣਾਪਨ ਨਹੀਂ ਹੁੰਦਾ। ਲਓ ਜੀ, ਘਰਾਂ 'ਚੋਂ ਲੋਕ, ਇਹ ਗਾਂਧੀ ਸਾਹਿਬ ਇਹਨਾਂ ਨੂੰ ਦੱਸਿਆ ਸੀ ਅਸੀਂ ਆਉਣਾ ਕਿ ਜਾਈ ਇਹਨਾਂ ਨੂੰ ਇਹਨਾਂ ਕਿਸੇ ਨੂੰ ਨਹੀਂ ਦੱਸਿਆ?
ਦੱਸਿਆ ਜੀ। ਨਹੀਂ ਜੀ, ਨਹੀਂ।
ਕੀ ਬਾਤ ਹੈ। ਤਾਂ ਦੇਖੋ ਜਿਹੜੇ ਜਿਹੜੇ ਜੀ ਜੀ
ਹਾਂਜੀ, ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਆਉਣਾ ਆ।
ਜੀ ਜੀ ਜਿਹੜੇ ਜਿਹੜੇ ਵਾਰਡ 'ਚ ਜਾ ਰਹੇ ਨੇ, ਘ- ਘਰ 'ਚ ਜਾ ਰਹੇ ਨੇ, ਹਾਰ ਲੈ ਕੇ ਲੋਕ ਆ ਰਹੇ ਨੇ।
ਹਾਂਜੀ। ਹਾਂਜੀ।
ਤਾਂ ਵਾਰਡ
ਇਹ ਸਾਡਾ ਆਪਣਾ ਹੀ ਘਰ ਹੈ ਜੀ, ਮੇਰਾ ਹੀ ਪਰਿਵਾਰ ਆ ਇਹ।
ਸਾਰਾ ਪਰਿਵਾਰ ਦੇ ਨਾਲ ਹੀ ਤਾਂ ਆਪਣਾ ਹੈ।
ਆ ਦੇਖੋ, ਸਭ ਕੁਝ ਤੁਹਾਡੀ ਦੇਣ ਆ ਜੀ, ਕੀਤੇ ਆਇਆ ਕੰਮ।
ਹੂੰ ਤਾਂ ਵੱਡੇ ਸ਼ਬਦ ਨੇ। ਕੀ ਕਹੋਗੇ ਜੀ ਇਹਨਾਂ ਬਾਰੇ?
ਅਸੀਂ ਤਾਂ ਪਹਿਲੇ ਨਾਲ ਆ ਜੀ, ਸੌ ਪਰਸੈਂਟ ਇੱਕ ਸੌ ਇੱਕ ਦੇ ਰਹੇ ਆ ਅਸੀਂ, ਅੱਗੇ ਵੀ ਜਿਤਾਉਂਦੇ ਰਹੇ, ਐਤਕੀ ਵੀ ਜਿਤਾਣੇ ਆ।
ਖੁਸ਼ ਹੋ ਇਹਨਾਂ ਤੋਂ?
ਹਾਂ ਹਾਂਜੀ, ਨਾ ਐਨ ਖੁਸ਼ ਆ ਜੀ।
ਸੰਤੁਸ਼ਟ ਹੋ? ਜਿਹੜੇ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ?
ਦੇਖ, ਅਸੀਂ ਤਾਂ ਸਾਰੇ ਇਹਦੇ ਨਾਲ ਪਰਿਵਾਰ ਆ, ਇੱਕ ਇੱਕ ਵੋਟ ਨਾ ਬਾਹਰ ਦੀ ਵੀ ਅਸੀਂ ਵੋਟ ਸਾਰੀ ਪਵਾ ਰਹੇ ਆ। ਕੋਈ ਸਾਨੂੰ ਕਿਸੇ ਦਾ ਡਰ ਨਹੀਂ, ਕਿਸੇ ਡੱਕਰ ਨਹੀਂ ਹੈਗਾ। ਖੁੱਲ ਕੇ ਅਸੀਂ ਸਮਰਥਨ ਇਹਨਾਂ ਦਾ ਦੇ ਰਹੇ ਆ ਪਹਿਲਾਂ ਤੋਂ ਹੀ।
ਕਿਆ ਮੈਂ ਕਹਿੰਦਾ ਤਾੜੀਆਂ ਲਾ ਦਿਓ ਫਿਰ ਯਾਰ, ਹੈ ਇਹਨੇ ਜੋਸ਼ ਨਾਲ ਬੋਲੇ ਨੇ।
ਅਸੀਂ ਤਾਂ ਐਮਐਲਏ ਦੇ ਸਾਹਿਬ ਨਾਲ ਵੀ ਖੁੱਲ ਕੇ ਤੁਰੇ ਆ।
ਇਹਨਾਂ ਲਈ ਇਹਨਾਂ ਲਈ ਐਮਐਲਏ ਤੁਸੀਂ ਆ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਦੇਖੋ, ਅਸੀਂ ਕੰਮ ਕਰਨਾ,
ਸਾਡੇ ਐਮਐਲਏ ਇਹੀ ਹੈ ਜੀ।
ਜੀ।
ਅਗਲੇ ਐਮਐਲਏ ਇਹੀ ਆ ਸਾਡੇ।
ਜੀ
ਚਾਹੇ ਸੂਰੀ ਸਾਹਿਬ ਇਲੈਕਸ਼ਨ ਹਾਰ ਜਾਈਏ, ਜਿੱਤ ਜਾਈਏ, ਸਾਡਾ ਤਾਂ ਇੱਕ ਮੰਤਰ ਆ ਕਿ ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੈ, ਲੋਕਾਂ ਦੀ ਗੱਲ ਕਰਨੀ ਹੈ। ਇਸ ਕਰਕੇ ਲੋਕ ਪਿਆਰ ਦਿੰਦੇ ਆ। ਅਗਰ ਕਿਤੇ ਕੋਈ ਵੋਟ ਇੱਧਰ ਉੱਧਰ ਹੋਈ ਵੀ ਹੈ ਪਹਿਲਾਂ, ਤਾਂ ਉਹ ਬਦਲਾਵ ਦੇ ਨਾਮ ਤੇ ਅੱਜ ਦੇ ਦਿਨ ਲੋਕੀ ਪਛਤਾਉਂਦੇ ਵੀ ਪਏ ਆ।
ਜੀ। ਅੱਛਾ, ਮਾਹੌਲ ਦੇਖ ਕੇ ਤਾਂ ਐ ਲੱਗਦਾ ਵਾਰਡ ਇੱਕ ਤੋਂ ਤੁਹਾਡਾ ਕੰਮ ਗਿਆ ਹੋਊ।
ਮੈਂ ਕਿਹਾ ਹੰਡਰਡ ਪਰਸੈਂਟ ਆ ਤਾਂ ਜਿਹੜੇ ਕਾਂਗਰਸ ਹੰਡਰਡ ਪਰਸੈਂਟ ਜਿਹੜੇ ਵਾਰਡ ਤੇ ਸ਼ੋਅਰ ਹੈ ਨਾ, ਉਹਦੇ ਵਿੱਚ ਆ ਦੋ ਵਾਰਡ ਪਹਿਲੇ ਨੰਬਰ ਤੇ ਆਂਦੇ। ਇਸੇ ਕਰਕੇ ਤਾਂ ਉਹ ਬੁਖਲਾਹਟ ਵਿੱਚ ਹੈ ਆਮ ਆਦਮੀ ਪਾਰਟੀ, ਇਸੇ ਕਰਕੇ ਤਾਂ ਉਹ ਝੂਠੇ ਪਰਚੇ ਕਰਾਉਣ ਦੀ ਕੋਸ਼ਿਸ਼ ਕਰਦੀ ਪਈ ਹੈ।
ਜੀ, ਕਰ ਲਓ ਤੁਸੀਂ ਗੱਲ ਜੀ, ਬਾਹਰ ਖੜੇ ਨੇ।
ਹਾਂਜੀ
ਔਰ ਇਹ ਦੇਖਣ 'ਚ ਵੀ ਬੜਾ ਰੋਮਾਂਚਕ ਲੱਗ ਰਿਹਾ ਕਿ ਜਿੱਦਾਂ ਹੀ ਕਾਂਗਰਸ ਦੇ ਲੀਡਰ ਜਾ ਰਹੇ ਨੇ, ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਜਾ ਰਹੇ ਨੇ, ਉਹਨਾਂ ਨੂੰ ਪਿਆਰ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ, ਦੇਖਣ ਨੂੰ ਅੱਛਾ ਲੱਗਦਾ। ਔਰ ਗਾਂਧੀ ਸਾਹਿਬ
ਰਹਿਣ ਨੂੰ ਨਾ ਠਾਲੋ ਕੁੜੀ ਨੂੰ।
ਹਾਂਜੀ,
ਕਹਿੰਦੇ ਨਾ ਠਾਲੋ, ਆਪਣੇ ਹੀ ਆ।
ਨਹੀਂ, ਉਹ ਫਿਰ ਥੋੜਾ
ਹੂੰ, ਠੀਕ ਹੈ ਜੀ। ਅੱਛਾ ਮੰਗੂਪੁਰ ਸਾਹਿਬ, ਕੀ ਲੱਗਦਾ ਪੰਦਰਾਂ ਚੋਂ ਕਿੰਨੀਆਂ ਕਿੰਨੀਆਂ ਸੀਟਾਂ ਆ ਸਕਦੀਆਂ?
ਮੈਂ ਪਰਮਾਤਮਾ ਤੋਂ ਡਰ ਕੇ ਆ ਗੱਲ ਕਹਿੰਦਾ। ਪਹਿਲੀ ਗੱਲ ਤਾਂ ਹੰਡਰਡ ਪਰਸੈਂਟ ਜਿਹੜੀ ਕੌਂਸਲ ਹੈ ਉਹ ਕਾਂਗਰਸ ਪਾਰਟੀ ਬਣਾ ਰਹੀ ਹੈ।
ਹੂੰ, ਠੀਕ ਹੈ ਜੀ।
ਉਹਦੇ ਲਈ ਕੌਂਸਲ ਬਣਾਉਣ ਲਈ ਨੌ ਸੀਟਾਂ ਚਾਹੀਦੀਆਂ, ਨੌ ਤਾਂ ਪਰਮਾਤਮਾ ਸੀਟਾਂ ਸਿੱਧੀਆਂ ਦੇ ਰਹੀਆਂ।
ਹੂੰ ਹੂੰ
ਉਸ ਤੋਂ ਬਾਅਦ ਦੋ ਸੀਟਾਂ ਵਿੱਚ ਸਾਡਾ ਜਿਹੜਾ ਸਹਿਯੋਗੀ ਪਾਰਟੀ ਉਹ ਬੀਐਸਪੀ ਹੈ, ਉਹ ਵੀ ਦੋ ਸੀਟਾਂ ਜਿੱਤ ਰਹੀ ਹੈ।
ਠੀਕ ਹੈ ਜੀ।
ਗਿਆਰਾਂ ਸੀਟਾਂ ਤਾਂ ਅਸੀਂ ਹੰਡਰਡ ਪਰਸੈਂਟ ਜਿੱਤ ਰਹੇ ਹਾਂ, ਔਰ ਜਿਹੜੀਆਂ ਚਾਰ ਦਾ ਵੀ ਮੈਂ ਕਹਿ ਰਿਹਾ, ਮੈਂ ਸਿਰਫ ਪਰਮਾਤਮਾ ਤੋਂ ਡਰ ਕੇ ਆ ਗੱਲ ਕਹਿੰਦਾ, ਪਰ ਉਮੀਦ ਆ ਹੈ ਜਿੱਦਾਂ ਲੋਕਾਂ ਦਾ ਪਿਆਰ ਮਿਲਦਾ ਪਿਆ ਕਿ ਪੰਦਰਾਂ ਦੀਆਂ ਪੰਦਰਾਂ ਸੀਟਾਂ ਜਿਹੜੀਆਂ ਹੈਗੀਆਂ ਪਰਮਾਤਮਾ ਉਹ ਸਾਡੀ ਝੋਲੀ ਵਿੱਚ ਪਾਉਂਦਾ।
ਹੂੰ ਪਰ ਕਿਤੇ ਮੋਹਰਲਾ ਇੱਕ ਨਾ ਉੱਡ ਜਾਵੇ, ਜਿਵੇਂ ਭਗਵੰਤ ਮਾਨ ਜੀ ਨੇ ਕਿਹਾ ਸੀ ਤੇਰਾਂ ਦੀਆਂ ਤੇਰਾਂ, ਇੱਕ ਉੱਡ ਗਿਆ, ਤਿੰਨ ਰਹਿ ਗਈਆਂ।
ਨਹੀਂ, ਏਦਾਂ ਨਹੀਂ ਵੀ ਭਗਵੰਤ ਮਾਨ ਤਾਂ ਰੱਬ ਨੂੰ ਭੁੱਲ ਗਿਆ ਸੀਗਾ, ਅਸੀਂ ਤਾਂ ਪਰਮਾਤਮੀ ਰਜ਼ਾ ਵਿੱਚ ਰਹਿ ਕੇ ਆ ਗੱਲ ਕਹਿੰਦੇ ਆ, ਤੇ ਪਰਮਾਤਮਾ ਸਾਡਾ ਸਾਡੇ ਨਾਲ ਹੈ, ਸਾਨੂੰ ਪਤਾ।
ਹੂੰ ਜੀ ਜੀ ਜੀ। ਮੈਮ ਨਾਲ ਵੀ ਗੱਲ ਕਰ ਲਈਏ। ਮੈਮ ਮੈਮ ਜੀ ਦੱਸੋ, ਤੁਹਾਡੇ ਵਿਚਾਰ ਦੱਸੋ,
ਤੁਸੀਂ ਬੋਲੋ।
ਕੀ ਕੀ ਕਹੋਗੇ ਜੀ, ਜਿਹੜੇ ਤੁਹਾਡੇ ਵਾਰਡ ਦੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰੋਗੇ?
ਬਸ ਇਹੀ ਅਪੀਲ ਕਰਦੀ ਹੱਥ ਜੋੜ ਕੇ, ਜਿੰਨੇ ਕੰਮ ਹੋ ਗਏ ਉਹ ਸਾਰਾ ਪਤਾ ਹੀ ਹੈਗਾ ਵਾਰਡ ਵਾਸੀਆਂ ਨੂੰ, ਜਿਹੜੇ ਕੰਮ ਕੁਛ ਰਹਿੰਦੇ ਕੁਛ ਪਰਸੈਂਟ।
ਜੀ ਜੀ। ਇੱਕ ਮਿੰਟ ਜੀ, ਮੈਨੂੰ ਸੁਣਾਉਣਾ ਪੈਣਾ ਜੀ, ਮੈਂ ਬੰਦ ਕਰਨ ਦੀ ਕੋਸ਼ਿਸ਼ ਕਰਦਾ, ਫੇਰ ਚੰਗੀ ਗੱਲ ਆ ਜਾਂਦੀ ਹੈ ਜੀ। ਕੀ ਕਹੋਗੇ ਤੁਸੀਂ, ਕੀ ਕਿਹਾ?
ਨਹੀਂ ਭਾਜੀ, ਅਸੀਂ ਤਾਂ ਭਾਜੀ ਦੇ ਨਾਲ ਆ। ਭਾਜੀ ਵਧੀਆ ਕੰਮ ਕਰਦੇ ਆ ਸਾਡੇ ਵਾਰਡ ਵਿੱਚ।
ਤੇ ਤੁਸੀਂ ਕੱਲ ਘੁੰਮੀ ਜਾਂਦੇ, ਬਾਕੀ ਚੌਦਾਂ ਵਾਰਡਾਂ ਜਾ ਕੇ ਹੋਰਾਂ ਦੀ ਸਪੋਰਟ ਕਰੋ।
ਮੇਰਾ ਫਰਜ਼ ਬਣਦਾ ਜੀ, ਮੇਰਾ ਫਰਜ਼ ਬਣਦਾ ਜੀ, ਮੈਂ ਵੋਟ ਲੈਣੀ ਹੈ।
ਠੀਕ ਹੈ ਭੈਣ ਜੀ,
ਜੀ ਜੀ, ਤੁਸੀਂ ਦੱਸੋ ਵਿਚਾਰ ਜੀ। ਇੱਧਰ ਦਾ ਮਾਮਲਾ ਮੈਨੂੰ ਕੰਮ ਫਤਿਹ ਆ ਗਈ ਜੀ ਆ।
ਉਹ ਇਹਨਾਂ ਕਰਕੇ ਹੀ ਫਿੱਟ ਹੈ ਸੂਰੀ ਸਾਹਿਬ, ਜਿੰਨਾ ਮਾਮਲਾ ਫਿੱਟ ਹੈ ਨਾ ਉਹਦੇ ਪਿੱਛੇ ਜਿੱਦਾਂ ਕਿਹਾ ਨਹੀਂ ਜਾਂਦਾ ਘਰ ਦੀ ਨੀਂਹ ਸਟਰੋਂਗ ਹੁੰਦੀ ਹੈ, ਤਾਂ ਭੈਣ ਜੀ ਮਿਹਨਤ ਇੰਨਾ ਕਰਦੇ ਆ, ਘਰਾਂ ਵਿੱਚ ਕੱਲੇ ਕੱਲੇ ਦੇ ਕੰਮ ਆਉਂਦੇ ਆ, ਤਾਂ ਆਪੇ।
ਜੀ ਜੀ, ਜੜ ਇਹ ਨੇ ਫਿਰ।
ਹਾਂ ਹਾਂ, ਜੜ ਆ ਹੈ। ਹਾਂਜੀ ਹਾਂਜੀ ਬੇਟਾ, ਕੀ ਹਾਲ ਚਾਲ? ਬ੍ਰਦਰ, ਕੀ ਹਾਲ ਚਾਲ ਹੈ? ਹੋਰ ਸੁਣਾਓ, ਠੀਕ ਹੈ? ਮੈਂ ਕਿਹਾ ਭਰਾ ਉਹਨਾਂ ਨੂੰ ਜਾ ਕੇ ਬੇਨਤੀ ਕਰਿਆ ਹੀ ਹੈ। ਕਹਿਣ ਦੀ ਲੋੜ ਹੀ ਹੈ ਨਹੀਂ। ਮੈਨੂੰ ਪਤਾ ਆਪਣਾ ਤਾਂ ਪਰਿਵਾਰ ਹੈ, ਹੁਣ ਧਿਆਨ ਰੱਖਣਾ ਦੋਨਾਂ ਵਾਰਡਾਂ ਦਾ ਤੁਸੀਂ। ਹਾਂ ਠੀਕ ਹੈ ਬ੍ਰਦਰ, thank you ਜੀ।
ਜੀ ਜੀ ਜੀ।
ਦਿਖਾ ਦਿਓ ਜੀ ਵੀਰੇ ਤਸਵੀਰਾਂ। ਤਾਂ ਅਜੇ ਮੰਗੂਪੁਰ ਵਾਰਡ ਨੰਬਰ ਇੱਕ ਦੋ ਵਿੱਚ।
Thank you ਜੀ।
ਹਾਂਜੀ ਭਾਜੀ।
ਮਾਈਕ ਦਿਓ ਉਹਨਾਂ ਨੂੰ। ਅੱਛਾ, ਆਪਾਂ ਹੁਣ ਜਿਵੇਂ ਤੁਹਾਡੇ ਸਮਰਥਕ ਹੀ ਨੇ, ਫਿਰ ਵੀ ਉਹਨਾਂ ਤੋਂ ਸਵਾਲ ਲੈ ਸਕਦੇ, ਕੋਈ ਇਹਨਾਂ ਦੀ ਡਿਮਾਂਡ ਹੋਵੇ ਕਿਸੇ ਤੋਂ ਵੀ?
ਤੁਸੀਂ ਸਾਰੇ ਨਹੀਂ ਨਹੀਂ ਰੈਂਡਮਲੀ ਕਿਸੇ ਤੋਂ ਕੁਝ ਵੀ ਪੁੱਛ ਲਓ।
ਰੈਂਡਮਲੀ ਰੈਂਡਮਲੀ ਕਿਸੇ ਤੋਂ ਪੁੱਛ ਲੈ। ਬਾਪੂ ਜੀ, ਕੋਈ ਡਿਮਾਂਡ ਤੁਹਾਡੀ?
ਸਾਡੀ ਤਾਂ ਗੱਲ ਇਦਾਂ ਹੈ ਵੀ ਅਸੀਂ ਤਾਂ ਪਹਿਲਾਂ ਵੀ
ਚਲਦੇ ਚਲਦੇ ਕਰ ਲਈਏ ਜੀ। ਜੀ
ਗਾਂਧੀ ਜੀ ਪਹਿਲਾਂ ਵੀ ਬੜੀ ਵਧੀਆ ਵੋਟ ਨਾਲ ਜਿੱਤੇ ਸੀਗੇ, ਨੱਬੇ ਪਰਸੈਂਟ ਵੋਟ ਲੈ ਕੇ ਜਿੱਤੇ ਸੀਗੇ।
ਹੂੰ
ਅਸੀਂ ਹੁਣ ਵੀ ਇਹ ਆਸ ਕਰਦੇ ਹਾਂ ਵੀ ਗਾਂਧੀ ਜੀ ਇਹ- ਇੰਨੀਆਂ ਵੋਟਾਂ ਲੈ ਕੇ ਜਿਹੜੇ ਨਾ ਜਿੱਤਣਗੇ। ਸਭ ਤੋਂ ਵੱਧ ਲੀਡਾਂ ਦੋ ਬੂਥ ਜਿਹੜੇ ਆ, ਪਹਿਲੇ ਇੱਕ ਨੰਬਰ ਤੇ ਦੋ ਨੰਬਰ ਬੂਥ ਜਿਹੜੇ ਬੜੀ ਮਾਰਜਨ ਨਾਲ ਜਿੱਤਾਂਗੇ।
ਜੀ ਉਮੀਦ ਹੈ ਤੁਹਾਨੂੰ, ਕੌਨਫੀਡੈਂਸ ਹੈ, ਯਕੀਨ ਹੀ ਆ ਜੀ।
ਹਾਂਜੀ, ਉਮੀਦ ਨਹੀਂ, ਨਹੀਂ ਕੰਫੀਡੈਂਸ ਹੈ ਜੀ, ਉਮੀਦ ਨਹੀਂ, ਕੰਫੀਡੈਂਸ ਯਕੀਨ ਹੈ।
ਤੁਸੀਂ ਕੀ ਕਹੋਗੇ ਜੀ? ਆਪਾਂ ਵੀਡੀਓ ਖਤਮ ਕਰਨਾ, ਜਲਦੀ ਦੱਸੋ।
ਅਸੀਂ ਸਰ ਜੀ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿੱਤਾਂਗੇ, ਜਿੱਦਾਂ ਸਾਡੀ ਮਿਹਨਤ ਹੋ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਜੀ ਸਰ, ਆਓ ਬਾਪੂ ਜੀ ਆਓ। ਕੁਲਦੀਪ ਮਾਣਕ ਅੰਕਰੋਂ ਪਿੱਛੇ ਚੌਥਾ ਕਾਲਾ ਲਾਈ ਜਾਂਦੇ ਆ ਜੀ।
ਗਾਂਧੀ ਐਮਸੀ ਜਿੰਦਾਬਾਦ, ਚੌਧਰੀ ਮੰਗੂਪੁਰੀਆ ਜਿੰਦਾਬਾਦ, ਸਾਡੇ ਐਮਐਲਏ ਜਿੰਦਾਬਾਦ।
ਲਓ ਜੀ, ਐਮਐਲਏ ਤੁਹਾਨੂੰ ਕਹੀ ਜਾਂਦੇ ਆ ਜੀ। ਚਲੋ, ਬਹੁਤ ਸ਼ੁਕਰੀਆ। ਅਸੀਂ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ ਔਰ ਬਹੁਤ ਸਾਰਾ ਉਤਸ਼ਾਹ ਹੈ, ਬਹੁਤ ਸਾਰੀ ਕਾਂਗਰਸੀ ਸਮਰਥਕਾਂ ਵਿੱਚ ਖੁਸ਼ੀ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਹੀ ਲੱਗਦਾ ਕਿ ਜਿੱਤ ਪੱਕੀ ਹੈ ਔਰ ਉਹ ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜਾ ਕੈਂਡੀਡੇਟ ਤੁਹਾਨੂੰ ਲੱਗਦਾ ਕਿ ਸੱਚੀਓ ਸੇਵਾ ਕਰੇਗਾ, ਕੱਲੀ ਸਾਡੀ ਵੀਡੀਓ ਤੇ ਗੌਰ ਨਹੀਂ ਕਰਨਾ, ਜੋ ਤੁਹਾਡੇ ਦਿਲ ਦੀ ਆਵਾਜ਼ ਹੈ ਉਸ ਆਵਾਜ਼ ਨੂੰ ਸੱਚੀ ਸਮਝ ਕੇ ਜਿਹੜਾ ਕੈਂਡੀਡੇਟ ਤੁਹਾਨੂੰ ਲੱਗਦਾ ਤੁਹਾਡੀ ਸੇਵਾ ਕਰੇਗਾ, ਤੁਹਾਡੀ ਗੱਲ ਵੀ ਬਾਅਦ 'ਚ ਵੀ ਪੁੱਛੇਗਾ, ਤੁਹਾਡੀ ਬਾਤ ਵੀ ਪੁੱਛੇਗਾ, ਉਹਨੂੰ ਵੋਟ ਪਾਉਣੀ ਆ। ਔਰ ਕਹਿੰਦੇ ਹੁੰਦੇ ਨਾ, "May the best man win." ਅਸੀਂ ਉਹੀ ਕਹਾਂਗੇ ਕਿ ਜਿਹੜਾ ਸੱਚਾ ਉਮੀਦਵਾਰ ਹੈ, ਜਿਹੜਾ ਚੰਗਾ ਉਮੀਦਵਾਰ ਹੈ, ਉਹੀ ਜਿੱਤੇ, ਜਿਹਨੇ ਬਾਅਦ 'ਚ ਤੁਹਾਡੇ ਲਈ ਕੰਮ ਵੀ ਕਰਨੇ ਨੇ। ਆਹ ਦਿਖਾ ਦਿਓ ਤਸਵੀਰ ਇੱਕ ਵਾਰੀ, ਆਪਾਂ ਰੈਪ ਅਪ ਕਰੀਏ ਜੀ। ਜੀ ਅਸੀਂ ਵੀਡੀਓ ਨੂੰ ਰੈਪ ਅਪ ਕਰਨ ਲੱਗੇ ਜੀ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਤਾਂ
ਆਜੋ ਭਾਜੀ।
ਜੀ।
ਮੈਂ ਬਲਾਚੌਰ ਦੇ ਸਮੂਹ ਵੋਟਰਾਂ ਨੂੰ ਪਹਿਲਾਂ ਤਾਂ ਬੇਨਤੀ ਕਰੂੰਗਾ ਕਿ ਅਗਰ ਗਾਂਧੀ ਪਰਿਵਾਰ ਨੇ, ਅਗਰ ਇਹਨਾਂ ਨੇ ਪਿਛਲੇ ਵੀਹ ਸਾਲਾਂ ਵਿੱਚ ਬਲਾਚੌਰ ਦੀ ਸੇਵਾ ਕੀਤੀ, ਆਪਣੇ ਵਾਰਡ ਦੀ ਸੇਵਾ ਕੀਤੀ ਹੈ, ਤਾਂ ਇਹਨਾਂ ਨੂੰ ਜੋ ਵੋਟ ਜਿਹੜੀ ਹੈਗੀ ਜ਼ਰੂਰ ਪਾਓ, ਕਿਉਂਕਿ ਕੌਂਸਲ ਵਿੱਚ ਸਾਨੂੰ ਇਮਾਨਦਾਰ ਅੱਧਾ ਦੇ ਬੰਦੇ ਚਾਹੀਦੇ ਆ ਜਿਹੜੇ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਡਰ ਤੋਂ ਬਲਾਚੌਰ ਦੀ ਤੇ ਆਪਣੇ ਵਾਰਡ ਦੀ ਆਵਾਜ਼ ਬੁਲੰਦ ਕਰ ਸਕਣ। ਇਹਦੇ ਲਈ ਆਪਣੀ ਇੱਕ ਇੱਕ ਵੋਟ ਇੱਕ ਨੰਬਰ ਵਾਰਡ ਤੋਂ, ਦੋ ਨੰਬਰ ਵਾਰਡ ਤੋਂ ਟੇਬਲ ਨਿਸ਼ਾਨ ਤੇ ਪਾਣੀ ਹੈ ਔਰ ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਲੇ ਦੁਆਲੇ ਸਾਰਿਆਂ ਨੂੰ ਕਹਿ ਕੇ ਆਪਣੀ ਵੋਟ ਲੈਣੀ, ਕਿਉਂਕਿ ਸਾਨੂੰ ਇੱਦਾਂ ਦੇ ਪਰਿਵਾਰ ਚਾਹੀਦੇ ਆ ਜਿਹੜੇ ਐਜੂਕੇਸ਼ਨ ਦੀ ਗੱਲ ਕਰਦੇ ਹੋਣ, ਜਿਹੜੇ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹੋਣ, ਜਿਹੜੇ ਬੱਚਿਆਂ ਦੇ ਹੈਲਥ ਦੀ ਗੱਲ ਕਰਦੇ ਹੋਣ, ਜਿਹੜੇ ਸਪੋਰਟਸ ਦੀ ਗੱਲ ਕਰਦੇ ਹੋਣ। ਔਰ ਸਭ ਤੋਂ ਬੜੀ ਗੱਲ, ਮੁਸੀਬਤ ਵਿੱਚ ਘਿਰੇ ਹੋਏ ਕਿਸੇ ਵੀ ਬੰਦੇ ਦੀ ਅਗਰ ਬਾਂਹ ਫੜਨੀ ਹੋਵੇ ਨਾ, ਤਾਂ ਬਲਾਚੌਰ ਵਿੱਚ ਆਮ ਗੱਲ ਕਹੀ ਜਾਂਦੀ ਹੈ ਕਿ ਸਾਡਾ ਹੋਰ ਨਹੀਂ ਤਾਂ ਕੋਈ ਗਾਂਧੀ ਤਾਂ ਹੈਗਾ ਹੀ ਹੈ। ਆ ਕਿਹਾ ਜਾਂਦਾ ਪੂਰੇ ਬਲਾਚੌਰ ਵਿੱਚ ਕਿ ਅਗਰ ਹੋਰ ਨਹੀਂ ਤਾਂ ਗਾਂਧੀ ਤਾਂ ਹੈਗਾ ਹੀ ਹੈ। ਆ ਤੁਹਾਨੂੰ ਸਾਰਿਆਂ ਨੂੰ ਪ੍ਰੂਵ ਕਰਨਾ ਪੈਣਾ ਹੁਣ ਆਹ ਕਿ ਜੋ ਕੱਲ ਸਾਡੇ ਭਰਾ ਨਾਲ ਧੱਕਾ ਹੋ ਰਿਹਾ ਸੀਗਾ ਨਾ, ਠੀਕ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਮੌਜੂਦਾ ਸਰਕਾਰ ਹੈ ਇਸ ਗੱਲ ਤੋਂ ਪਿੱਛੇ ਹਟ ਗਈ, ਪਰ ਤੁਹਾਨੂੰ ਜਵਾਬ ਦੇਣਾ ਪੈਣਾ ਕਿ ਅਗਰ ਸਾਡੇ ਸ਼ਰੀਫ ਪਰਿਵਾਰਾਂ ਨਾਲ, ਸ਼ਰੀਫ ਬੰਦਿਆਂ ਨਾਲ ਅੱਦਾਂ ਦੇ ਧੱਕੇ ਹੋਣਗੇ ਤਾਂ ਲੋਕਾਂ ਦਾ ਜਿਹੜਾ ਵੋਟਰ ਰਾਜ ਹੈ ਉਹਨੂੰ ਚੰਗੇ ਤਰੀਕੇ ਦੱਸਿਆ ਦਊਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਟੇਬਲ ਹੈ ਚੋਣ ਨਿਸ਼ਾਨ, ਟੇਬਲ ਤੇ ਕਹੋਗੇ, ਅੰਡਰ ਦਾ ਟੇਬਲ ਤਾਂ ਨਹੀਂ ਚਲੇ ਜਾਓਗੇ?
ਨਹੀਂ ਨਹੀਂ, ਇਦਾਂ ਨਹੀਂ ਹੁੰਦਾ ਜੀ। ਪਹਿਲਾਂ ਵੀ ਦੋ- ਦੋ ਟਰਨਾਂ ਪਹਿਲਾਂ ਹੋ ਗਈਆਂ ਜੀ, ਤੀਜੀ ਟਰਨ ਦੇ ਵਿੱਚ ਉਹ ਕੰਮ ਕਰਾਂਗੇ ਜਿਹੜੇ ਕਿਸੇ ਨੇ ਨਹੀਂ ਕੀਤੇ ਜੀ।
ਭੈਣ ਜੀ ਐਮਸੀ ਬਣ ਕੇ ਫਿਰ ਦਬਕੇ ਤਾਂ ਨਹੀਂ ਵੱਜੂਗੇ? ਹੁਣ ਮੈਂ ਐਮਸੀ ਆ,
ਨਹੀਂ, ਇਦਾਂ ਨਹੀਂ ਹੁੰਦੀ ਜੀ, ਇਦਾਂ ਨਹੀਂ ਹੁੰਦੀ ਜੀ, ਇਦਾਂ ਨਹੀਂ ਹੁੰਦੀ।
ਫਿਰ ਚਾਹ ਤੁਹਾਨੂੰ ਨਾ ਬਣਾਉਣੀ ਪੈ ਜਾਵੇ।
ਮੈਂ ਕਿਹਾ ਕੋਈ ਗੱਲ ਨਹੀਂ ਜੀ ਸੁਰੀਸ਼ ਸਾਹਿਬ, ਗੱਲ ਏਦਾਂ ਕਿ ਚਾਹ ਅਸੀਂ ਬਣਾ ਲਾਂਗੇ,
ਨਾ, ਕੋਈ ਗੱਲ ਨਹੀਂ ਜੀ, ਰਲ ਮਿਲ ਕੇ ਕਰ ਲਵਾਂਗੇ ਸਾਰਾ ਕੰਮ।
ਹਾਂ
ਕੰਮ ਅਸੀਂ ਇਹਨਾਂ ਨੂੰ ਕਰਨ ਦੇਣਾ, ਕੋਈ ਗੱਲੇ ਨਹੀਂ ਹੈਗੀ ਹੈਗੀ।
ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਔਰ ਤੁਸੀਂ ਪੂਰੀ ਉਹਨਾਂ ਦੀ ਮਨ ਦੀ ਭਾਵਨਾ ਸੁਣ ਲਈ, ਉਹ ਕਹਿੰਦੇ ਕਿ ਸੇਵਾ ਕਰਨੀ ਚਾਹੁੰਦੇ। ਜੀ ਜੀ ਜੀ। ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਲਾਚੌਰ ਤੋਂ, ਇੱਕ ਰੋਮਾਂਚਕ ਸਥਿਤੀ ਵੀ ਬਣ ਗਈ ਹੈ ਜੀ।
ਇਲੈਕਸ਼ਨ ਜਿੱਤਣ ਵਿੱਚ ਆ ਭਾਜੀ ਇੱਕ ਮੇਜਰ ਰੋਲ ਅਦਾ ਕਰ ਰਹੇ ਆ, ਜਿਹਨਾਂ
ਹਾਂਜੀ,
ਠੀਕ ਹੈ ਜੀ।
ਦਾ ਪੂਰਾ ਸਹਿਯੋਗ ਦਾ ਪੂਰਾ ਜ਼ੋਰ ਸਾਡੇ ਲਈ ਲਾ ਰਹੇ ਆ, ਤਾਂ ਇਲੈਕਸ਼ਨ ਜਿੱਤਣ ਵਿੱਚ ਇਹਨਾਂ ਦਾ ਪੂਰਨ ਸਾਨੂੰ ਸਾਥ ਹੈ ਔਰ ਮੈਂ ਇਸ ਗੱਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਭਾਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਔਰ ਜਿਹੜਾ ਅ, ਗਾਂਧੀ ਸਾਹਿਬ ਨੂੰ ਅਸੀਂ ਜਿਹੜਾ ਤੀਜੀ ਵਾਰ ਅਸੀਂ ਅ, ਕੌਂਸਲ ਦੇ ਵਿੱਚ ਭੇਜਣ ਜਾ ਰਹੇ ਹਾਂ, ਤੇ ਤੁਹਾਡੀ ਜਿਹੜੀ ਪਾਰਟੀ ਦਾ ਵੀ ਸਹਿਯੋਗ ਹੈ ਬਹੁਤ ਹੈ, ਤੇ ਵਾ- ਵਾਰਡ ਵਾਸੀਆਂ ਦਾ ਵੀ ਸਾਰਾ, ਤੇ ਅਸੀਂ ਪੂਰੇ ਤਨ ਤਨ ਮਨ ਧਨ ਦੇ ਨਾਲ ਅਸੀਂ ਵੀਰ ਦਾ ਸਹਿਯੋਗ ਕਰ ਰਹੇ ਹਾਂ।
Thank you ਜੀ, thank you, ਬਹੁਤ ਬਹੁਤ ਧੰਨਵਾਦ।
ਸਾਡੀ ਵੈਸੇ ਖਬਰ ਨਹੀਂ ਬਣੀ, ਕਿਸੇ ਨੇ ਨੈਗੇਟਿਵ ਬੋਲਿਆ ਹੀ ਨਹੀਂ ਹੈ, ਸਾਡੀ ਖਬਰ ਨਹੀਂ ਬਣੀ, ਸਾਨੂੰ ਵੀਡੀਓ ਹਾਸੀ ਖੁਸ਼ੀ ਵਾਲੀ ਰੱਖਣੀ ਪੈਣੀ ਆ।
ਨਹੀਂ ਨਹੀਂ ਬੋਲਣਾ ਹੀ ਨਹੀਂ ਹੈਗਾ ਪਿਆਰੋ।
ਬਹੁਤ ਬਹੁਤ ਸ਼ੁਕਰੀਆ ਜੀ। ਵਾਰਡ ਨੰਬਰ ਇੱਕ ਤੋਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਬਲਾਚੌਰ ਤੋਂ। ਔਰ ਬਾਪੂ ਤੂੰ ਹੀ ਐਂਡ ਕਰ ਦੇ
ਬਹੁਤ ਵਧੀਆ ਗਾਂਧੀ ਬੰਦਾ ਹੈ ਜੀ, ਇਹਦੇ ਬਾਰੇ ਪਰਿਵਾਰ ਕੋਈ ਨਹੀਂ, ਜਿੰਨਾ ਵੀ ਕੰਮ ਕੀਤਾ ਵਧੀਆ ਕੀਤਾ, ਮੁੰਡੇ ਨੇ ਮਾੜਾ ਕੰਮ ਕੀਤਾ ਕੋਈ ਨਹੀਂ, ਬਹੁਤ ਵਧੀਆ ਪਰਿਵਾਰ ਹੈ। ਗਾਣ ਵੋਟਾਂ ਸਾਡਾ ਸਿੱਧਾ ਐਮਸੀ ਰਾਣੋ ਵੀ ਵਧੀਆ ਤੇ ਸਾਡਾ ਗਾਂਧੀ ਵੀ ਵਧੀਆ ਬੰਦਾ ਆ।
ਜੀ। ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ। ਪਰ ਤੁਸੀਂ ਵੋਟ ਆਪਣੀ ਸੂਝ-ਬੂਝ ਨਾਲ ਪਾਉਣੀ ਹੈ, ਸਿਰਫ ਅਸੀਂ ਇਹਨਾਂ ਨੂੰ ਦਿਖਾਇਆ ਆ, ਬਾਕੀ ਜੋ ਤੁਹਾਡਾ ਮਨ ਹੈ ਤੁਸੀਂ ਉਹਨਾਂ ਨੂੰ ਵੋਟ ਪਾਣੀ। ਜਿਹੜਾ ਕੈਂਡੀਡੇਟ ਤੁਹਾਨੂੰ ਲੱਗਦਾ ਤੁਹਾਡੇ ਲਈ ਸਹੀ ਫੈਸਲੇ ਲਵੇਗਾ, ਤੁਹਾਡੇ ਲਈ ਖੜੇਗਾ, ਤੁਸੀਂ ਉਹਨਾਂ ਨੂੰ ਵੋਟ ਪਾਣੀ। ਬਹੁਤ ਬਹੁਤ ਸ਼ੁਕਰੀਆ।